ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਕੱਲ੍ਹ ਮੈਂ ਇੱਕ ਵੀਡੀਓ ਸ਼ੂਟ ਕੀਤੀ ਸੀ, ਜਿਹੜੀ ਮੈਂ ਰਾਤ ਪਾਈ, ਉਹ ਸੀ ਫਿਲਮੀ ਐਕਟਰ ਧਰਮਿੰਦਰ ਦੀ ਜੀਵਨੀ ਬਾਰੇ। ਪਰ ਇਹ ਨਹੀਂ ਪਤਾ ਸੀ ਕਿ ਸਵੇਰ ਹੁੰਦੇ ਤੱਕ, ਜਦੋਂ ਮੈਂ ਵੀਡੀਓ ਦੀ ਪ੍ਰਤੀਕਿਰਿਆ ਦੇਖੂੰਗਾ, ਉਹ ਤੋਂ ਪਹਿਲਾਂ ਧਰਮਿੰਦਰ ਨੇ ਦੁਨੀਆ ਤੋਂ ਤੁਰ ਜਾਣਾ। ਆਪਣੇ 89ਵੇਂ ਜਨਮ ਦਿਨ ਤੋਂ, 90ਵੇਂ ਜਨਮ ਦਿਨ ਤੋਂ ਇੱਕ ਮਹੀਨਾ ਪਹਿਲਾਂ ਧਰਮਿੰਦਰ ਅੱਜ ਅਚਾਨਕ ਦੁਨੀਆ ਤੋਂ ਰੁਖਸਤ ਹੋ ਗਿਆ। ਉਹਦੀਆਂ ਬਹੁਤ ਸਾਰੀਆਂ ਯਾਦਾਂ, ਬਹੁਤ ਸਾਰੀਆਂ ਫਿਲਮਾਂ ਅੱਜ ਜ਼ਿਹਨ ਵਿੱਚ ਘੁੰਮਦੀਆਂ, ਜਿਹੜੀਆਂ ਬਚਪਨ ਤੋਂ ਅਸੀਂ ਦੇਖਦੇ ਆ ਰਹੇ ਹਾਂ। ਉਹ ਉਦੋਂ ਫਿਲਮਾਂ ਦੇ ਵਿੱਚ ਉਹਦੀਆਂ ਫਿਲਮਾਂ ਹਿੱਟ ਜਾ ਰਹੀਆਂ ਸੀਗੀਆਂ, ਹੋ ਰਹੀਆਂ ਸੀਗੀਆਂ, ਲੱਗ ਰਹੀਆਂ ਸੀ, ਜਦੋਂ ਸਾਡਾ ਹਾਲੇ ਜਨਮ ਵੀ ਨਹੀਂ ਹੋਇਆ ਸੀ। ਮਤਲਬ ਕਿ ਬਚਪਨ ਤੋਂ ਉਹਦੀਆਂ ਫਿਲਮਾਂ ਜਿਹੜੀਆਂ ਉਹ ਦੇਖਦੇ ਆ ਰਹੇ ਹਾਂ। ਬਹੁਤ ਵਧੀਆ ਅਦਾਕਾਰ ਸੀ। ਇੱਕ ਪੰਜਾਬ ਦਾ ਸਿੰਪਲ ਬੰਦਾ, ਸਿੰਪਲ ਘਰ ਦੇ ਵਿੱਚੋਂ ਉੱਠ ਕੇ ਬਾਲੀਵੁੱਡ ਤੱਕ ਜਾਣਾ, ਲੰਬਾ ਸਫ਼ਰ ਤੈਅ ਕਰਨਾ ਫਿਲਮੀ ਦੁਨੀਆ ਦਾ ਅਤੇ ਆਪਣੀ ਧਾਕ ਜਮਾਉਣੀ ਬਾਲੀਵੁੱਡ ਦੇ ਵਿੱਚ। ਵੈਸੇ ਉੱਥੇ ਬਹੁਤਾ ਪੁੱਛਿਆ ਨਹੀਂ ਜਾਂਦਾ, ਜਦ ਕਿ ਇੱਕ ਪੰਜਾਬੀ ਪੇਂਡੂ ਮੁੰਡਾ ਉੱਠ ਕੇ ਬਾਲੀਵੁੱਡ ਦੇ ਵਿੱਚ ਜਾ ਕੇ ਆਪਣਾ ਸਿੱਕਾ ਚਲਾਉਂਦਾ ਆ, ਧਾਕ ਜਮਾਉਂਦਾ ਆ ਅਤੇ ਛਾ ਜਾਂਦਾ ਆ। ਅਤੇ ਉਹਦੇ ਜਿਹੜੇ ਪੁੱਤਰ ਆ, ਅੱਜ ਤੱਕ ਫਿਲਮਾਂ ਦੇ ਵਿੱਚ ਕਾਮਯਾਬ ਐਕਟਰ ਵਜੋਂ ਆਪਣਾ ਜਿਹੜਾ ਕੰਮ ਕਰਦੇ ਆ, ਰੋਲ ਨਿਭਾਉਂਦੇ ਆ। ਅਤੇ ਧਰਮਿੰਦਰ ਦੀ ਵੀ ਆਖਰੀ ਫਿਲਮ ਦੀ ਸ਼ੂਟਿੰਗ ਜਿਹੜੀ ਆ ਉਹ ਮੁਕੰਮਲ ਹੋ ਚੁੱਕੀ ਸੀ। ਉਹਦਾ ਟ੍ਰੇਲਰ ਕੱਲ੍ਹ ਪਰਸੋਂ ਹੀ ਲਾਂਚ ਹੋਇਆ ਸੀ, ਜਿਹੜੀ ਬਾਅਦ ਵਿੱਚ ਆਉਣੀ ਆ। ਹਾਂ, ਬਹੁਤ ਵਧੀਆ ਅਦਾਕਾਰ ਸੀ। ਉਹਦੀਆਂ ਕੁਝ ਚੁਣਿੰਦਾ ਫਿਲਮਾਂ ਜੋ ਪਸੰਦ ਸੀ, ਦੇਖੀਆਂ ਸੀ, ਜਿਹਦੇ ਵਿੱਚੋਂ ਆਂਖੇਂ ਫਿਲਮ ਪਹਿਲੇ, ਫਿਰ ਦੇਖੀ ਸੀ ਸ਼ੋਲੇ, ਪ੍ਰਤਿਗਿਆ ਅਤੇ ਫੂਲ ਔਰ ਪੱਥਰ। ਇਹ ਉਹ ਫਿਲਮਾਂ ਜਿਹੜੀਆਂ ਸਾਡੇ ਜਨਮ ਤੋਂ ਪਹਿਲਾਂ ਦੀਆਂ, ਸ਼ੋਲੇ ਬਾਅਦ 'ਚ ਆਈ ਸੀ ਅਤੇ ਦੇਖੀਆਂ ਸੀ ਬਚਪਨ ਦੇ ਵਿੱਚ, ਵਧੀਆ ਲੱਗਦੀਆਂ ਸੀ। ਜਦੋਂ ਇਹ ਪਰਦੇ 'ਤੇ ਆਉਂਦਾ ਸੀ, ਮਾਰ ਧਾੜ ਕਰਦਾ ਸੀਗਾ, ਕੁੱਟਦਾ ਸੀਗਾ, ਵਧੀਆ ਲੱਗਦਾ ਸੀਗਾ। ਉਹ ਤੋਂ ਪਹਿਲਾਂ ਜਿਹੜੇ, ਧਰਮਿੰਦਰ ਤੋਂ ਪਹਿਲਾਂ ਜਿਹੜੇ ਐਕਟਰ ਹੁੰਦੇ ਸੀਗੇ, ਉਹ ਸਿੰਪਲ ਹੁੰਦੇ ਸੀਗੇ, ਜਿਵੇਂ ਦੇਵਾਨੰਦ, ਦਲੀਪ ਕੁਮਾਰ, ਰਾਜ ਕੁਮਾਰ, ਰਾਜ ਕਪੂਰ, ਇਹ ਲੋਕ ਸੀ ਸਿੰਪਲ, ਇਹਨਾਂ ਦੀ ਬਾਡੀ ਬਹੁਤੀ ਨਹੀਂ ਹੁੰਦੀ ਸੀਗੀ। ਜਦ ਕਿ ਜਦ ਧਰਮਿੰਦਰ ਫਿਲਮਾਂ 'ਚ ਆਇਆ ਸੀ, ਇਹ ਇੱਥੋਂ ਕਿਉਂਕਿ ਪੇਂਡੂ ਜੱਟ ਸੀ, ਕੰਮਕਾਰ ਕਰਦਾ, ਮਿਹਨਤ ਕਰਦਾ ਕਰਕੇ ਇਹਦੀ ਬਾਡੀ ਜਿਹੜੀ ਆਲਰੇਡੀ ਬਣ ਚੁੱਕੀ ਸੀਗੀ। ਸੁਣਿਆ ਕਿ ਇਹ ਨਲਕਿਆਂ ਦਾ ਜਿਹੜਾ ਉਹ ਲਾਉਣ ਦਾ ਵੀ ਕੰਮ ਕਰਦਾ ਰਿਹਾ, ਜਿਹਦੇ ਵਿੱਚ ਰੱਸਾ ਖਿੱਚਣਾ ਹੁੰਦਾ ਆ, ਬੋਕੀਆਂ ਲਾਉਣੀਆਂ ਹੁੰਦੀਆਂ, ਉਹ ਚੀਜ਼ਾਂ ਧਰਮਿੰਦਰ ਨੇ ਕੀਤੀਆਂ ਹੋਈਆਂ। ਸ਼ੁਰੂ ਤੋਂ ਫਿਲਮਾਂ ਦੇਖਣ ਦਾ ਸ਼ੌਂਕ ਸੀ ਅਤੇ ਪਰਦੇ 'ਤੇ ਦਲੀਪ ਕੁਮਾਰ ਨੂੰ ਦੇਖ ਕੇ ਇਹਨੇ ਕਿਹਾ ਸੀ ਕਿ ਮੈਂ ਵੀ ਇੱਕ ਦਿਨ ਇੱਦਾਂ ਦਾ ਐਕਟਰ ਬਣਨਾ, ਅਤੇ ਉਹ ਬਣ ਵੀ ਗਿਆ। ਉਹ ਤੋਂ ਵਧੀਆ ਜਿੰਨਾ ਉਹਦੀ ਪ੍ਰਸਿੱਧੀ ਹੋਈ, ਉਹ ਤੋਂ ਕਿਤੇ ਜ਼ਿਆਦਾ ਜਿਹੜੀ ਧਰਮਿੰਦਰ ਦੀ ਪ੍ਰਸਿੱਧੀ ਹੋ ਗਈ। ਅਤੇ ਇਹਨੇ ਬਹੁਤ ਸਾਰੇ ਐਕਟਰਾਂ ਨੂੰ ਮਤਲਬ ਕਿ ਆਪਣੀ ਦੋਸਤੀ ਦੇ ਤੌਰ 'ਤੇ, ਜਿਹਦੇ ਵਿੱਚ ਇੱਕ ਅਮਿਤਾਭ ਬੱਚਨ ਆ, ਸ਼ੋਲੇ ਫਿਲਮ ਦੇ ਵਿੱਚ ਕਹਿੰਦੇ ਆ ਕਿ ਧਰਮਿੰਦਰ ਦੀ ਸਿਫਾਰਸ਼ 'ਤੇ ਹੀ ਅਮਿਤਾਭ ਬੱਚਨ ਨੂੰ ਰੋਲ ਮਿਲਿਆ ਸੀ। ਜੇ ਉਹ ਰੋਲ ਨਾ ਮਿਲਦਾ, ਸ਼ਾਇਦ ਅਮਿਤਾਭ ਬੱਚਨ ਕਿਤੇ ਪਿੱਛੇ ਰਹਿ ਜਾਂਦਾ। ਜੈ ਅਤੇ ਵੀਰੂ ਦਾ ਕਿਰਦਾਰ ਜਿਹੜਾ ਉਹ ਅੱਜ ਵੀ ਲੋਕਾਂ ਦੇ ਜ਼ਿਹਨ ਦੇ ਵਿੱਚ ਯਾਦ ਆ। ਉਹਦੇ ਵਿੱਚੋਂ ਜਿਹੜਾ ਵੀਰੂ ਤੁਰ ਗਿਆ, ਜੈ ਰਹਿ ਗਿਆ। ਧਰਮਿੰਦਰ ਦੇ ਬਹੁਤ ਸਾਰੇ ਪ੍ਰਸਿੱਧ ਗੀਤ ਆ ਜੋ ਅਕਸਰ ਅਸੀਂ ਬਚਪਨ ਦੇ ਵਿੱਚ ਚਿੱਤਰਹਾਰ ਦੇ ਵਿੱਚ ਜਾਂ ਫਿਲਮਾਂ ਦੇ ਵਿੱਚ ਦੇਖਦੇ ਹੁੰਦੇ ਸੀਗੇ, ਜਿਹਦੇ ਵਿੱਚੋਂ ਪਲ ਪਲ ਦਿਲ ਕੇ ਪਾਸ ਤੁਮ ਰਹਿਤੀ ਹੋ, ਅਤੇ ਫਿਰ ਜੱਟ ਯਮਲਾ ਪਗਲਾ ਦੀਵਾਨਾ, ਅਤੇ ਇਤਨੀ ਸੀ ਬਾਤ ਨਾ ਜਾਨਾ, ਉਹ ਵਾਲਾ ਗੀਤ, ਫਿਰ ਧਰਮਵੀਰ ਦਾ ਗੀਤ ਤੋੜੇ ਸੇ ਨਾ ਟੂਟੇ ਧਰਮਵੀਰ ਕੀ ਜੋੜੀ, ਓ ਮੇਰੀ ਮਹਿਬੂਬਾ ਤੁਝੇ ਜਾਨਾ ਹੈ ਤੋ ਜਾ, ਤੇਰੀ ਮਰਜ਼ੀ ਮੇਰਾ ਕਿਆ, ਅਤੇ ਫਿਰ ਮਿਲਤੀ ਹੈ ਜ਼ਿੰਦਗੀ ਮੇਂ ਮੁਹੱਬਤ ਕਭੀ ਕਭੀ। ਬਹੁਤ ਸਾਰੇ ਗੀਤ ਆ ਜਿਹੜੇ ਵਧੀਆ ਲੱਗਦੇ ਆ। ਖੂਬਸੂਰਤ ਹੈ ਤੂੰ ਤੋ ਹੂੰ ਮੈਂ ਵੀ ਹਸੀਂ, ਮੁਝਸੇ ਨਜ਼ਰੇਂ ਮਿਲਾ ਚੁਰਾਨੇ ਕੀ ਕੋਸ਼ਿਸ਼ ਨਾ ਕਰ, ਮੈਂ ਤੇਰੇ ਇਸ਼ਕ ਮੇਂ। ਇਹ ਪੁਰਾਣੇ ਦੌਰ ਦੇ ਜਿਹੜੇ ਗਾਣੇ ਆ, ਮੁਹੰਮਦ ਰਫੀ ਦੀਆਂ ਆਵਾਜ਼ਾਂ ਇਹ 'ਤੇ ਬਹੁਤ ਸੂਟ ਕਰਦੀਆਂ ਸੀਗੀਆਂ। ਅਤੇ ਉਸ ਵੇਲੇ ਜਿਹੜੇ ਆ ਇਹ ਆਈ ਮਿਲਨ ਕੀ ਬੇਲਾ, ਆਈ ਮਿਲਨ ਕੀ ਰਾਤ, ਇੱਦਾਂ ਦੀਆਂ ਫਿਲਮਾਂ ਜਿਹੜੀਆਂ ਉਹ ਚੇਤੇ ਕੀਤੀਆਂ ਜਾਂਦੀਆਂ ਆ। ਉਹ ਤੋਂ ਬਾਅਦ ਜਦੋਂ ਉਹ ਦੌਰ ਖਤਮ ਹੋ ਗਿਆ, ਉਹ ਤੋਂ ਬਾਅਦ ਇਹਨੇ ਦੂਜਾ ਜੋ ਦੌਰ ਜਿਹੜਾ ਸ਼ੁਰੂ ਕੀਤਾ ਫਿਲਮਾਂ ਦੇ ਵਿੱਚ, ਜਿਹਦੇ ਵਿੱਚ ਇੱਕ ਹੀ ਮੈਨ ਦੇ ਤੌਰ 'ਤੇ ਇਹ ਕਾਮਯਾਬ ਹੋਇਆ, ਜਿਹਦੇ ਵਿੱਚ ਹਕੂਮਤ, ਐਲਾਨੇ ਜੰਗ, ਮਾਰ ਧਾੜ, ਇੱਦਾਂ ਦੀਆਂ ਫਿਲਮਾਂ ਲੋਹਾ ਫਿਲਮ, ਪਤਾ ਨਹੀਂ ਯਾਨੀ ਕਿ ਉਹ ਚੀਜ਼ਾਂ ਬੰਦਾ ਸੋਚਦਾ ਵੀ ਜਿੱਦਾਂ ਆਮ ਪਿੰਡਾਂ ਦੇ ਵਿੱਚ ਗੱਲਾਂ ਕਰਦੇ ਕਿ ਮੈਂ ਤੈਨੂੰ ਮੁੱਕੀ ਮਾਰ ਕੇ ਧਰਤੀ 'ਚ ਗੱਡ ਦੂੰ, ਉਹ ਚੀਜ਼ਾਂ ਜਿਹੜੀਆਂ ਨੇ ਪਰਦੇ ਦੇ ਉੱਤੇ ਫਿਲਮਾਤੀਆਂ ਅਤੇ ਉਸ ਚੀਜ਼ ਨੂੰ ਲੋਕਾਂ ਨੇ ਪਸੰਦ ਵੀ ਕੀਤਾ। ਇਹਨੂੰ ਜਿਹੜਾ ਉਹ ਹੀ ਮੈਨ ਦਾ ਖਿਤਾਬ ਮਿਲਿਆ ਅਤੇ ਅੱਜ ਤੱਕ ਇਹ ਫਿਲਮਾਂ ਦੇ ਵਿੱਚ ਕਾਮਯਾਬ ਐਕਟਰ ਦੇ ਤੌਰ 'ਤੇ ਵਿਚਰਿਆ। ਦੋਏ ਪੁੱਤਰ ਜਿਹੜੇ ਆ ਉਹ ਵੀ ਕਾਮਯਾਬ ਹੋਏ। ਇਹਨੇ ਜ਼ਿੰਦਗੀ 'ਚ ਕਦੇ ਡਾਂਸ ਨਹੀਂ ਕੀਤਾ। ਜੋ ਮਤਲਬ ਕਿ ਫਿਲਮਾਂ ਦੇ ਵਿੱਚ ਡਾਂਸ ਕਰਦਾ ਸੀਗਾ, ਉਹ ਇਹਦੇ ਆਪਣੇ ਡਾਇਰੈਕਟਰ ਕਹਿ ਦਿੰਦਾ ਸੀ ਵੀ ਤੁਸੀਂ ਜਿੱਦਾਂ ਹੈਗਾ ਤੁਹਾਨੂੰ ਇਹਨੂੰ ਕੋਈ ਕੋਰੀਓਗ੍ਰਾਫਰ ਉਹ ਨਹੀਂ ਕਰ ਸਕਦਾ ਸੀਗਾ, ਡਾਂਸ ਨਹੀਂ ਕਰਾ ਸਕਦਾ ਸੀਗਾ। ਇਹਨੂੰ ਖੁਦ ਵੀ ਆਪਣੀ ਇੰਟਰਵਿਊ ਦੇ ਵਿੱਚ ਦੱਸਦਾ ਕਿ ਇੱਕ ਵਾਰੀ ਜੋ ਮੈਂ ਕਰ ਲੈਂਦਾ ਸੀਗਾ ਅਤੇ ਮੈਂ ਦੁਬਾਰਾ ਰਿਪੀਟ ਵੀ ਨਹੀਂ ਕਰ ਸਕਦਾ ਸੀਗਾ ਅਤੇ ਡਾਇਰੈਕਟਰ ਨੂੰ ਇਹੀ ਕਹਿੰਦਾ ਸੀ ਕਿ ਬਸ ਹੋ ਗਿਆ ਜੋ ਹੋ ਗਿਆ, ਹੁਣ ਨਵੇਂ ਹੋਊਗੇ। ਮਤਲਬ ਕਿ ਇਹਦਾ ਵੱਖਰਾ ਹੀ ਸਟਾਈਲ ਸੀ ਡਾਂਸ ਕਰਨੇ ਦਾ ਅਤੇ ਇੰਟਰਵਿਊ ਦੇ ਵਿੱਚ ਦੱਸਦਾ ਹੁੰਦਾ ਸੀ ਕਿ ਮਰਦ ਕਦੇ ਨੱਚਦੇ ਨਹੀਂ ਹੁੰਦੇ, ਸਿਰਫ ਨਚਾਉਂਦੇ ਹੁੰਦੇ ਆ। ਇਹ ਇੱਕ ਆਪਣੇ ਦਮ ਦੇ ਉੱਤੇ, ਆਪਣੇ ਰੋਹਬ ਦੇ ਨਾਲ ਫਿਲਮਾਂ ਦੇ ਵਿੱਚ ਰਿਹਾ। ਮੁਹੱਬਤ ਦਾ ਪੁਜਾਰੀ ਸੀ, ਇਸ਼ਕ ਕੀਤਾ, ਪਿਆਰ ਕੀਤਾ। ਵਿਆਹ ਇਹਦਾ ਪਹਿਲਾਂ ਹੋ ਗਿਆ ਸੀਗਾ, ਪਰ 25-30 ਸਾਲਾਂ ਬਾਅਦ ਉਸ ਵੇਲੇ ਦੀ ਸਭ ਤੋਂ ਖੂਬਸੂਰਤ ਐਕਟਰਨੀ ਹੇਮਾ ਮਾਲਿਨੀ ਦੇ ਨਾਲ ਇਹਨੇ ਦੂਜਾ ਵਿਆਹ ਕਰਵਾਇਆ ਸੀ, ਜਿਹਦੇ ਤੋਂ ਇਹਦੀਆਂ ਦੋ ਧੀਆਂ ਜਿਹੜੀਆਂ ਈਸ਼ਾ ਦਿਓਲ ਅਤੇ ਆਹਨਾ ਦਿਓਲ ਉਹ ਹੈਗੀਆਂ ਅਤੇ ਧਰਮਿੰਦਰ ਅਤੇ ਸਨੀ ਦਿਓਲ ਇਹਦੇ ਪਿਛਲੀ ਪਤਨੀ ਦੇ, ਪਹਿਲੀ ਪਤਨੀ ਦੇ ਬੇਟੇ ਆ ਅਤੇ ਇੱਕ ਭੈਣ ਵੀ ਆ ਉਹਨਾਂ ਦੀ। ਇਹਦਾ ਭਰਾ ਅਜੇ ਦਿਓਲ ਵੀ ਇਹਦਾ ਭਤੀਜਾ ਅਭੈ ਦਿਓਲ। ਇਹ ਧਰਮਿੰਦਰ ਦੀ ਜ਼ਿੰਦਗੀ ਜਿਹੜੀ ਆ ਉਹ ਬੜੀ ਖੂਬਸੂਰਤ ਵਿਚਰੀ ਆ। ਬੰਬੇ ਦੇ ਵਿੱਚ ਸ਼ਾਨਦਾਰ ਇੱਕ ਇਹਨੇ ਫਾਰਮ ਹਾਊਸ ਲਿਆ, ਉੱਥੇ ਖੇਤੀ ਕਰਦਾ ਹੁੰਦਾ ਸੀਗਾ। ਮਤਲਬ ਕਿ ਬੰਬੇ ਦੇ ਵਿੱਚ ਸਾਰੇ ਸ਼ਹਿਰ ਦੇ ਵਿੱਚ ਐਕਟਰ ਰਹਿੰਦੇ ਆ, ਇਹਨੇ ਖੇਤ ਲਏ ਹੋਏ ਸੀ ਇੱਕ ਥਾਂ ਦੇ ਉੱਤੇ, ਉਹਨੂੰ ਫਾਰਮ ਹਾਊਸ ਉੱਥੇ ਜਾ ਕੇ ਉਹ ਐਨ ਪੰਜਾਬ ਵਾਲਾ ਮਾਹੌਲ ਸੀ, ਖੇਤੀਬਾੜੀ, ਟਰੈਕਟਰ ਰੱਖੇ ਹੋਏ ਸੀਗੇ, ਕੰਬਾਈਨਾਂ ਰੱਖੀਆਂ ਸੀਗੀਆਂ, ਕਣਕ ਬੀਜਦਾ ਸੀ, ਸਾਰਾ ਜੱਟਾਂ ਵਾਲਾ ਕੰਮ ਜਿਹੜਾ ਉੱਥੇ ਉਹ ਕਰਦਾ ਸੀ। ਪਸ਼ੂ ਰੱਖੇ ਹੋਏ ਸੀ, ਮੱਝਾਂ ਰੱਖੀਆਂ ਸੀ, ਗਾਈਆਂ ਰੱਖੀਆਂ ਸੀ। ਉੱਥੇ ਜਿਹੜੇ ਨੌਕਰ ਸੀਗੇ, ਬੰਦੇ ਸੀਗੇ, ਉੱਥੇ ਘਰ ਦਾ ਸਭ ਕੁਛ, ਦੁੱਧ, ਮੱਖਣ, ਲੱਸੀ ਸਭ ਕੁਛ ਹੁੰਦਾ ਸੀਗਾ। ਉੱਥੇ ਇਹ ਜ਼ਿਆਦਾਤਰ ਰਹਿੰਦਾ ਹੁੰਦਾ ਸੀਗਾ ਅਤੇ ਅੱਜ ਇਹ ਐਕਟਰ ਸਾਡੇ ਤੋਂ ਹਮੇਸ਼ਾ ਹਮੇਸ਼ਾ ਦੇ ਲਈ ਵਿਛੜ ਗਿਆ। ਪਰਮਾਤਮਾ ਵਿਛੜੀ ਰੂਹ ਨੂੰ ਚਰਨਾਂ 'ਚ ਨਿਵਾਸ ਬਖਸ਼ੇ। ਅਤੇ ਇਹੀ ਆ ਧਰਮਿੰਦਰ ਦੇ ਪ੍ਰਤੀ ਸਾਡੀ ਜਿਹੜੀ ਸ਼ਰਧਾਂਜਲੀ। ਤੁਹਾਨੂੰ ਉਹਦੀ ਕਿਹੜੀ ਫਿਲਮ ਵਧੀਆ ਲੱਗੀ, ਕਮੈਂਟ ਦੇ ਵਿੱਚ ਦੱਸਣਾ, ਜਿਹੜੀ ਤੁਸੀਂ ਲੇਟੈਸਟ ਦੇਖੀ ਹੋਵੇ ਜਾਂ ਪੁਰਾਣੀ ਫਿਲਮ ਕੋਈ ਵੀ ਜਿਹੜੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਹੋਵੇ, ਉਹਦਾ ਜ਼ਿਕਰ ਜ਼ਰੂਰ ਕਰਿਓ। Thank you, love you all.